ਅ, ਬਿਲਕੁਲ ਜਿਸ ਤਰ੍ਹਾਂ ਦਾ ਅ, ਪੰਜਾਬ ਦੇ ਅੰਦਰ ਬਾੜ੍ਹ ਦਾ ਖਤਰਾ ਆ ਔਰ ਉਸ ਖਤਰੇ ਨੂੰ ਅ, ਜਿੱਥੇ ਲੋਕ ਫੇਸ ਕਰ ਰਹੇ ਆ, ਲੋਕ ਉਸ ਖਤਰੇ ਦੇ ਨਾਲ ਲੜ ਰਹੇ ਆ, ਉੱਥੇ ਪੰਜਾਬ ਸਰਕਾਰ ਵੀ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਲੋਕਾਂ ਦੇ ਵਿੱਚ ਔਰ ਲੋਕਾਂ ਦੇ ਅੰਗ ਸੰਗ ਰਹਿ ਕੇ ਹਰੇਕ ਤਰ੍ਹਾਂ ਦਾ ਜਿਹੜਾ ਲੋਕਾਂ ਦੀ ਕੋਈ ਇਸ ਮੁਸੀਬਤ ਦੀ ਘੜੀ ਦੇ ਵਿੱਚ ਲੋੜ ਆ, ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਅੱਜ ਫਿਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਇਸ ਵਾਰ ਇਸ ਵੇਲੇ ਮੈਂ ਰਾਵੀ ਦੇ ਕੰਢੇ ਘੁੱਗ ਵਸਦਾ ਸਾਡਾ ਪਿੰਡ ਜਿਹੜਾ ਰਕਵਾਲ ਹੈ, ਜਿਸ ਅ, ਪਿੰਡ ਦੇ ਅੰਦਰ ਕੱਲ੍ਹ ਸ਼ਾਮ ਨੂੰ ਪੰਜ ਪੰਜ ਛੇ ਛੇ ਫੁੱਟ ਪਾਣੀ ਆ ਗਿਆ ਸੀਗਾ। ਸੋ ਅੱਜ ਮੈਂ ਬਾਕੀ ਪਿੰਡਾਂ 'ਚੋਂ ਦੀ ਹੁੰਦਾ ਹੋਇਆ ਹੁਣ ਇਸ ਪਿੰਡ 'ਚ ਆਇਆ। ਅ, ਇਹਨਾਂ ਪਿੰਡਾਂ ਦੇ ਅੰਦਰ ਵੀ ਚਾਹੇ ਚੇਲੇ ਚੱਕ ਆ, ਰਕਵਾਲ ਆ, ਚਾਹੇ ਅ, ਸਹਾਰਨਪੁਰ ਆ, ਇੱਥੇ ਵੀ ਕਾਫੀ ਰਾਵੀ ਦਾ ਪਾਣੀ ਓਵਰਫਲੋ ਹੋ ਗਿਆ ਆ। ਸੋ ਮੈਂ ਲੋਕਾਂ ਨੂੰ ਅ, ਹੌਸਲਾ ਦੇਣ ਲਈ ਸਮਝੋ ਲੋਕਾਂ ਦੇ ਵਿੱਚ ਆਇਆ। ਸੋ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਪਾਣੀ ਤੋਂ ਦੂਰ ਰਿਹਾ ਜਾਵੇ, ਪਾਣੀ ਦੇ ਨਾਲ ਜ਼ੋਰ ਨਾ ਕੀਤਾ ਜਾਵੇ, ਖਾਸ ਕਰਕੇ ਮਹਿਲਾਵਾਂ ਅਤੇ ਬੱਚਿਆਂ ਨੂੰ ਅ, ਇਹ ਸੁਰੱਖਿਅਤ ਥਾਵਾਂ ਤੇ ਰੱਖ ਕੇ। ਸੋ ਅ, ਲੱਗਦਾ ਆ ਵੀ ਇਹ ਪਾਣੀ ਇੱਕ ਦੋ ਦਿਨਾਂ ਦੇ ਅੰਦਰ ਅ, ਆਪਣੇ ਪੁਰਾਣੇ ਅ, ਜਿਹੜੇ ਆ ਰੂਪ 'ਚ ਚਲਾ ਜਾਊਗਾ, ਘਟ ਜਾਊਗਾ ਤੇ ਇਹਦੇ ਨਾਲ ਕਾਫੀ ਵੱਡੀ ਰਾਹਤ ਜਿਹੜੀ ਆ ਮਿਲੇਗੀ। ਸੋ ਲਗਾਤਾਰ ਲੋਕਾਂ ਦੇ ਵਿੱਚ ਹੈ, ਹਰ ਘੜੀ ਹਰ ਪਲ ਅ, ਲੋਕਾਂ ਦੀਆਂ ਸਮੱਸਿਆਵਾਂ ਬਾਰੇ ਸੋਚਦੇ ਹੋਏ ਅੱਜ ਇਹਨਾਂ ਪਿੰਡਾਂ ਦੇ ਅੰਦਰ ਆਏ ਹਾਂ। ਸੋ ਅ, ਕੁਦਰਤ ਦਾ ਵੀ ਧੰਨਵਾਦ ਵੀ ਕੁਦਰਤ ਨੇ ਵੀ ਆਪਣਾ ਅ, ਰੂਪ ਜਿਹੜਾ ਉਹ ਚੇਂਜ ਕਰ ਲਿਆ। ਕੱਲ੍ਹ ਰਾਤ ਦੀ ਬਾਰਿਸ਼ ਨਹੀਂ ਪਈ ਸਾਡੇ ਇਲਾਕੇ ਦੇ ਅੰਦਰ। ਉਮੀਦ ਕਰਦੇ ਹਾਂ ਵੀ ਲੋਕ ਜਲਦੀ ਆਪਣੀ ਪੁਰਾਣੀ ਨਾਰਮਲ ਜ਼ਿੰਦਗੀ ਦੇ ਅੰਦਰ ਪ੍ਰਵੇਸ਼ ਕਰਨ।